ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਦਾ YouTube page. ਮੈਂ ਲਕਸ਼ਯ ਆਨੰਦ, ਮੇਰੇ ਨਾਲ ਮੇਰੇ ਸਾਥੀ ਸਿਮਰਨ ਕੌਰ ਨੇ। ਅੱਜ ਗੱਲ ਕਰਾਂਗੇ ਲੈਂਡ ਪੂਲਿੰਗ ਸਕੀਮ ਬਾਰੇ। ਅੱਜ ਦਾ ਮੁੱਦਾ ਇਹ ਬਹੁਤ ਖਾਸ ਹੈ ਕਿਉਂਕਿ ਸਰਕਾਰ ਦੇ ਵੱਲੋਂ ਇਹ ਸਕੀਮ ਲਿਆਂਦੀ ਗਈ ਹੈ ਕਿਸਾਨਾਂ ਦੀ ਭਲਾਈ ਲਈ। ਇਹ ਅਸੀਂ ਨਹੀਂ ਕਹਿ ਰਹੇ, ਸਰਕਾਰ ਦਾ ਦਾਅਵਾ ਹੈ। ਤੇ ਦੂਜੇ ਪਾਸੇ ਵਿਰੋਧੀਆਂ ਦੇ ਵੱਲੋਂ ਲਗਾਤਾਰ ਇਸ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਚਾਹੇ ਗੱਲ ਕਰੀਏ ਕਾਂਗਰਸ ਦੀ, ਚਾਹੇ ਗੱਲ ਕਰੀਏ ਅਕਾਲੀ ਦਲ ਦੀ। ਵੱਖ-ਵੱਖ ਥਾਵਾਂ ਤੇ ਰੈਲੀਆਂ ਕੱਢ ਕੇ ਇਹ ਵਿਰੋਧ ਪ੍ਰਦਰਸ਼ਨ ਚੱਲ ਰਿਹਾ ਹੈ ਕਿ ਕਿਸਾਨਾਂ ਦੇ ਨਾਲ ਠੱਗੀ ਹੋਣ ਜਾ ਰਹੀ ਹੈ। ਸਿਮਰਨ ਸਾਡੇ ਨਾਲ ਮੌਜੂਦ ਨੇ, ਇਹਨਾਂ ਤੋਂ ਜਾਣ ਲੈਂਦੇ ਹਾਂ ਕਿ ਆਖਰਕਾਰ ਸਭ ਤੋਂ ਪਹਿਲਾਂ ਕਿ ਆਖਰਕਾਰ ਇਹ ਸਕੀਮ ਹੈ ਕੀ, ਕਿਉਂ ਲਿਆਂਦਿਆ ਗਿਆ ਇਸ ਨੂੰ ਤੇ ਇਸ ਦੇ ਵਿੱਚ ਆਖਰਕਾਰ ਹੋਵੇਗਾ ਕੀ ਕੀ ਕਿਸਾਨਾਂ ਦੇ ਨਾਲ।
ਬਿਲਕੁਲ।
ਜੀ।
ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਲਈ ਵੀ ਇਹੀ ਜਾਣਨਾ ਜ਼ਰੂਰੀ ਹੈ ਕਿ ਲੈਂਡ ਪੂਲਿੰਗ ਸਕੀਮ ਹੈ ਕੀ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਤੇ ਲੋਕਾਂ ਦੇ ਮਨ ਵਿੱਚ ਵੀ ਕੁਐਸਚਨ ਆਉਂਦਾ ਕਿ ਗਵਰਨਮੈਂਟ ਇਹੋ ਜਿਹੀ ਪਾਲਿਸੀਜ਼ ਕਿਉਂ ਲੈ ਕੇ ਆਉਂਦੀ ਹੈ ਜਿਹਨਾਂ ਲੋਕ ਨਾ ਪ੍ਰਵਾਨ ਕਰਦੇ ਨੇ।
ਬਿਲਕੁਲ ਬਿਲਕੁਲ
ਲੈਂਡ ਪੂਲਿੰਗ ਸਕੀਮ ਜਿਹੜੀ ਹੈ ਸਿਰਫ ਪੰਜਾਬ ਦੀ ਗੱਲ ਨਹੀਂ ਹੈ, ਬਾਕੀ ਸਾਰੇ ਸੂਬੇ ਵੀ ਨੇ, ਕਿਉਂਕਿ ਹਰ ਸੂਬੇ 'ਚ ਜਦੋਂ ਪੋਪੂਲੇਸ਼ਨ ਵੱਧਦੀ ਹੈ, ਲੋਕ ਵੱਧਦੇ ਨੇ, ਤੇ ਉਹਨਾਂ ਲੋਕਾਂ ਨੂੰ ਤੁਸੀਂ ਕਿੱਥੇ ਵਸਾਓਗੇ?
ਬਿਲਕੁਲ
ਉਹਦੇ ਵਾਸਤੇ ਤੁਹਾਨੂੰ ਟਾਊਨ ਪਲਾਨਿੰਗ ਕਰਨੀ ਪੈਂਦੀ, ਉਹਦੇ ਵਾਸਤੇ ਤੁਹਾਨੂੰ ਅਰਬਨ ਡਿਵੈਲਪਮੈਂਟ ਕਰਨੀ ਪੈਂਦੀ, ਉਹਦੇ ਵਾਸਤੇ ਜਿਹੜੇ ਪਿੰਡਾਂ ਦੀ ਖੇਤੀਯੋਗ ਜ਼ਮੀਨ, ਜਿਹੜੇ ਲੋਕ ਖੇਤੀ ਨਹੀਂ ਕਰਦੇ ਜਾਂ ਫਿਰ ਖੇਤੀ ਨਹੀਂ ਕਰਨਾ ਚਾਹੁੰਦੇ, ਉਹਨਾਂ ਨੂੰ ਵੇਚਣਾ ਚਾਹੁੰਦੇ, ਉਹਨਾਂ ਦੇ ਨਾਲ ਸਹਿਮਤੀ ਬਣਾ ਕੇ ਉਸ ਜ਼ਮੀਨ ਨੂੰ ਐਕਵਾਇਰ ਕਰਕੇ ਉਹਦੇ ਉੱਤੇ ਡਿਵੈਲਪਮੈਂਟ ਕੀਤੀ ਜਾਂਦੀ ਹੈ, ਕਲੋਨੀਆਂ ਕੱਟੀਆਂ ਜਾਂਦੀਆਂ ਨੇ ਤਾਂ ਜੋ ਵੱਧਦੀ ਹੋਈ ਆਬਾਦੀ ਨੂੰ ਉੱਥੇ ਅਕੋਮੋਡੇਟ ਕੀਤਾ ਜਾ ਸਕੇ।
ਡਿਵੈਲਪ
ਤਾਂ ਕਰਕੇ ਕਿਸੇ ਵੀ ਸੂਬੇ ਵਾਸਤੇ ਡਿਵੈਲਪਮੈਂਟ ਵਾਸਤੇ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਲੈਂਡ ਐਕਵਾਇਰ ਕਰਕੇ ਉੱਥੇ ਇੱਕ ਡਿਵੈਲਪਮੈਂਟ ਪ੍ਰੋਜੈਕਟ ਲਗਾਇਆ ਜਾਏ। ਉਹ ਭਾਵੇਂ ਸਰਕਾਰੀ ਵੀ ਹੋ ਸਕਦਾ ਹੈ ਤੇ ਭਾਵੇਂ ਉਹ ਪ੍ਰਾਈਵੇਟ ਵੀ ਹੋ ਸਕਦਾ ਹੈ ਜਾਂ ਉਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਤੇ ਵੀ ਹੋ ਸਕਦਾ ਹੈ।
ਪ੍ਰਾਈਵੇਟ ਕਲੋਨੀਆਂ ਵੀ ਹੋ ਜੀ
ਇਹ ਸਕੀਮ ਸਾਰੇ ਹੀ ਸੂਬਿਆਂ ਵਾਸਤੇ ਜ਼ਰੂਰੀ ਹੁੰਦੀ ਹੈ ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ, ਆਉਣ ਵਾਲੀ ਵਸੋਂ ਹੈ, ਉਹਨੂੰ ਅਸੀਂ ਅਕੋਮੋਡੇਟ ਕਰੀਏ ਇੱਕ ਪਲਾਨਡ ਤਰੀਕੇ ਨਾਲ।
ਜੀ ਪਲਾਨ
ਐਦਾਂ ਨਾ ਹੋਵੇ ਕਿ ਵਸੋਂ ਵੱਧਦੀ ਗਈ, ਸਰਕਾਰ ਨੇ ਡਿਵੈਲਪਮੈਂਟ ਵਾਸਤੇ ਕੋਈ ਪ੍ਰੋਜੈਕਟ ਨਹੀਂ ਲੈ ਕੇ ਆਂਦਾ ਤੇ ਲੋਕਾਂ ਨੇ ਕੀ ਕੀਤਾ, ਹੁਣ ਜੇ ਪਿੰਡ 'ਚ ਕਿਸੇ ਦੀ ਖੇਤਾਂ ਦੀ ਜ਼ਮੀਨ ਹੈ, ਕਿਸੇ ਨੇ ਕਿਹਾ ਕਿ ਹੁਣ ਮੇਰੇ ਟੱਬਰ 'ਚ ਇੰਨੇ ਲੋਕ ਹੈ ਨਹੀਂ, ਮੈਂ ਆਪਣੇ ਅੱਧੇ ਖੇਤ ਵੇਚ ਦੇਣਾ, ਜਿਨ੍ਹਾਂ ਨੇ ਉੱਥੇ ਘਰ ਬਣਾਉਣੇ ਆ ਬਣਾ ਲਓ।
ਜੀ ਜੀ
ਉਹ ਜੇ ਕੋਈ ਖਰੀਦ ਕੇ ਬਿਨਾਂ ਕਿਸੇ ਟਾਊਨ ਪਲਾਨਿੰਗ ਦੇ ਲੋਕੀ ਘਰ ਬਣਾਉਣਗੇ, ਉੱਥੇ ਮੂਲਭੂਤ ਸੁਵਿਧਾਵਾਂ ਨਹੀਂ ਹੋਣਗੀਆਂ, ਉੱਥੇ ਸੜਕ ਨਹੀਂ ਹੋਏਗੀ, ਉੱਥੇ ਸੀਵਰੇਜ ਨਹੀਂ ਹੋਏਗਾ, ਉੱਥੇ ਪਲਾਟ ਜਿਹੜੇ ਨੇ ਟੇਢੇ ਮੇਢੇ ਕੱਟੇ ਹੋਣਗੇ।
ਬਿਲਕੁਲ ਸੀਵਰੇਜ ਨਹੀਂ ਹੋ, ਸਟਰੀਟ ਲਾਈਟਸ ਵਗੈਰਾ ਜਾਂ ਕੁਝ, ਲੋਕ ਆਪਣੀ ਮਰਜ਼ੀ ਦੇ ਨਾਲ ਜ਼ਮੀਨਾਂ ਕਰ
ਐਕਚੁਅਲੀ ਉਹ ਆਪਣੀ ਮਰਜ਼ੀ ਦੇ ਨਾਲ ਕੋਈ ਕਹੇਗਾ ਮੈਂ ਇੱਧਰ ਨੂੰ ਗੇਟ ਰੱਖਣਾ, ਕੋਈ ਕਹੇਗਾ ਉੱਧਰ ਨੂੰ, ਤੇ ਉਹ ਪਲਾਨਿੰਗ ਨਹੀਂ ਹੋ ਪਾਏਗੀ।
ਜੀ
ਐਦਾਂ ਕੋਈ ਵੀ ਸਿਟੀ ਜਿਹੜੀ ਹੈ ਉਹ ਡਿਵੈਲਪ ਨਹੀਂ ਹੁੰਦੀ। ਤੇ ਇਸੇ ਕਿਓਸ ਨੂੰ ਰੋਕਣ ਵਾਸਤੇ ਸੂਬਾ ਸਰਕਾਰ, ਕਿਸੇ ਵੀ ਸੂਬੇ ਦੀ ਸਰਕਾਰ ਜਿਹੜੀ ਇਹੋ ਜਿਹੀਆਂ ਸਕੀਮਾਂ ਲੈ ਕੇ ਆਉਂਦੀ ਹੈ ਜਿਹਦੇ ਤਹਿਤ ਤੁਸੀਂ ਜਿਹੜਾ ਲੈਂਡ ਹੈ ਉਹਨੂੰ ਇੱਕ ਤਰੀਕੇ ਦੇ ਨਾਲ, ਇੱਕ ਤਰਤੀਬ ਦੇ ਨਾਲ ਡਿਵੈਲਪ ਕਰ ਸਕੋ, ਉਹ ਲੋਕਾਂ ਦੀ ਭਲਾਈ ਦੇ ਵਾਸਤੇ ਹੁੰਦਾ। ਹੁਣ ਇਹਦੇ ਵਿੱਚ ਕੀ ਹੁੰਦਾ ਹੈ, ਲੈਂਡ ਤੁਸੀਂ ਕਿਹੜੀ ਐਕਵਾਇਰ ਕਰ ਸਕਦੇ ਹੋ, ਉਹ ਜਿਹੜੀ ਲੈਂਡ ਲੋਕੀ ਵੇਚਣਾ ਚਾਹੁੰਦੇ ਨੇ। ਜੇ ਆਪਾਂ ਸੂਬਾ ਸਰਕਾਰ ਦੀ ਗੱਲ ਨਾ ਕਰੀਏ, ਜੇ ਕੇਂਦਰ ਸਰਕਾਰ ਦੀ ਵੀ ਗੱਲ ਕਰੀਏ, ਜੇ ਹਾਈਵੇ ਪ੍ਰੋਜੈਕਟ ਲੈ ਕੇ ਆਏ ਜਾਂਦੇ ਨੇ ਜਾਂ ਫਿਰ ਰੇਲ ਪ੍ਰੋਜੈਕਟ ਲੈ ਕੇ ਆਏ ਜਾਂਦੇ ਨੇ ਜਾਂ ਮੈਟਰੋ ਪ੍ਰੋਜੈਕਟ ਵੀ ਜੇ ਲੈ ਕੇ ਆਏ ਜਾਂਦੇ ਨੇ, ਉਹਨਾਂ ਚੋਂ ਜਾਂ ਜੇ ਤੁਸੀਂ ਏਅਰਪੋਰਟ ਦੀ ਗੱਲ ਕਰ ਲਓ, ਏਅਰਪੋਰਟ ਪ੍ਰੋਜੈਕਟ ਵੀ ਲੈ ਕੇ ਆਏ, ਕਿਹੜੀ ਜ਼ਮੀਨ ਐਕਵਾਇਰ ਕਰਦੇ ਨੇ?
ਜੀ ਬਿਲਕੁਲ
ਜਿਹੜੇ ਲੋਕਾਂ ਦੀ ਖੇਤੀ ਦੀ ਜ਼ਮੀਨ ਹੁੰਦੀ ਹੈ, ਕਿਉਂਕਿ ਉਹ ਜ਼ਮੀਨ ਵੱਡੀ ਮਾਤਰਾ 'ਚ ਹੁੰਦੀ ਹੈ ਪਹਿਲੀ ਗੱਲ, ਕਿਉਂਕਿ ਬਿੱਘਾਂ ਦੇ ਬਿੱਘੇ, ਏਕੜਾਂ ਦੇ ਏਕੜ ਜ਼ਮੀਨ ਹੁੰਦੀ ਹੈ ਤੇ ਇੱਕ ਸਮੂਹ ਕਿਸਾਨਾਂ ਦਾ ਇਕੱਠਾ ਕਰਕੇ ਉਹਨਾਂ ਨੂੰ ਸਹਿਮਤੀ ਬਣਾਈ ਜਾਂਦੀ ਵੀ ਤੁਸੀਂ ਆਪਣੀਆਂ ਮੰਗਾਂ ਦੱਸੋ, ਸਰਕਾਰ ਆਪਣੀ ਪੋਸਿਬਿਲਿਟੀ ਦੱਸੇਗੀ ਤੇ ਵਿਚਾਲੇ ਕਿਤੇ ਸਹਿਮਤੀ ਬਣਾ ਕੇ ਉਹਨਾਂ ਨੂੰ ਵੀ ਉਹਨਾਂ ਦਾ ਹੱਕ ਮਿਲ ਜਾਵੇ ਤੇ ਸਰਕਾਰ ਨੂੰ ਜ਼ਮੀਨ ਮਿਲ ਜਾਵੇ ਤੇ ਡਿਵੈਲਪਮੈਂਟ ਵੀ ਹੋ ਜਾਏਗੀ ਤੇ ਕਿਸਾਨਾਂ ਦੇ ਵਾਸਤੇ ਉਹਨਾਂ ਦਾ ਜਿਹੜਾ ਰੋਜ਼ਗਾਰ ਹੈ ਉਹ ਵੀ ਚੱਲਦਾ ਰਹੇਗਾ।
ਲੋਕਾਂ ਦੀ ਖੇਤੀ ਜ਼ਮੀਨ ਬਿਲਕੁਲ ਬਿਲਕੁਲ ਜੀ
ਤੇ ਇਸੇ ਤਰੀਕੇ ਦੇ ਨਾਲ ਪੰਜਾਬ 'ਚ ਰੀਜਨਲ ਪ੍ਰੋਜੈਕਟ ਜਿਹੜੇ ਲੈ ਕੇ ਆਉਂਦੇ ਨੇ, ਭਾਵੇਂ ਗਮਾਡਾ ਕਹਿ ਲਓ ਜਾਂ ਗਲਾਡਾ ਕਹਿ ਲਓ, ਇਹ ਪ੍ਰਾਈਵੇਟ ਕੰਪਨੀਆਂ ਜਾਂ ਫਿਰ ਪ੍ਰਾਈਵੇਟ ਤੌਰ ਤੇ ਸਰਕਾਰ ਇਹਨਾਂ ਨੂੰ ਦੇ ਦਿੰਦੀ ਆਪਣੀ ਜ਼ਮੀਨ ਐਕਵਾਇਰ ਕਰਨ ਵਾਸਤੇ ਕਿ ਤੁਸੀਂ ਇੱਥੇ ਡਿਵੈਲਪਮੈਂਟ ਕਰੋ।
ਜੀ
ਫਿਰ ਇਹ ਪੂਲਿੰਗ ਕਿਸ ਤਰੀਕੇ ਨਾਲ ਹੁੰਦੀ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਦੇ ਸਮੂਹ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੀਆਂ ਮੰਗਾਂ ਰੱਖੋ, ਤੁਹਾਡੀਆਂ ਕੀ ਮੰਗਾਂ ਨੇ।
ਮੰਗਲ। ਜੀ
ਫਿਰ ਇੱਕ ਜਾਇਜ਼ ਮੰਗ ਉੱਤੇ ਆ ਕੇ ਸਹਿਮਤੀ ਬਣਦੀ ਹੈ ਕਿ ਕੀ ਕਿਸਾਨਾਂ ਨੂੰ ਦੇਣਾ ਚਾਹੀਦਾ ਕਿ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਸਰਕਾਰ ਦਾ ਵੀ ਨੁਕਸਾਨ ਨਾ ਹੋਵੇ, ਤੇ ਦੋਵੇਂ ਪੱਖੀ ਡਿਵੈਲਪਮੈਂਟ ਜਿਹੜੀ ਹੈ, ਨਾ ਸਿਰਫ ਸਰਕਾਰ ਵੱਲੋਂ ਲੋਕਾਂ ਦੀ ਬਲਕਿ ਕਿਸਾਨਾਂ ਦੀ ਵੀ ਡਿਵੈਲਪਮੈਂਟ ਜਿਹੜੀ ਹੈ ਉਹ ਨਾ ਰੁਕੇ, ਤੇ ਦੋਵਾਂ ਦਾ ਇਹਦੇ ਵਿੱਚ ਫਾਇਦਾ ਹੁੰਦਾ। ਤਾਂ ਕਰਕੇ ਲੈਂਡ ਪੂਲਿੰਗ ਪਾਲਿਸੀ ਜਾਂ ਲੈਂਡ ਪੂਲਿੰਗ ਸਕੀਮ ਕਿਸੇ ਵੀ ਸੂਬੇ ਬਾਰੇ ਜੇ ਤੁਸੀਂ ਸੋਚੋ ਤੇ ਉਹ ਗਲਤ ਨਹੀਂ ਹੈਗੀ, ਬਸ਼ਰਤੇ ਜੇ ਦੋਵਾਂ ਧਿਰਾਂ ਦੀ ਸਹਿਮਤੀ ਦੇ ਨਾਲ, ਆਪਸੀ ਸਹਿਮਤੀ ਦੇ ਨਾਲ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਏ।
ਜੀ। ਸਿਮਰਨ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹ ਜਿਹੜੀ ਸਕੀਮ ਹੈ ਇਹ ਕਿਸਾਨਾਂ ਦੇ ਹੱਕਾਂ ਦੇ ਲਈ ਹੈ, ਕਿਸਾਨਾਂ ਦੇ ਹਿੱਤਾਂ ਦੀ ਹੈ।
ਹੂੰ
ਤੁਸੀਂ ਮੈਂਸ਼ਨ ਕੀਤਾ ਸੀ ਸ਼ੁਰੂ ਦੇ ਵਿੱਚ ਏਅਰਪੋਰਟ ਦੇ ਲਈ, ਮੈਟਰੋ ਦੇ ਲਈ, ਰੇਲਵੇ ਸਟੇਸ਼ਨਸ ਦੇ ਲਈ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਜੇਕਰ ਪਟਰੀ ਵੀ ਕੱਢਣੀ ਹੋਵੇ ਤਾਂ ਉਹ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ।
ਹੂੰ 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 ਬਿਲਕੁਲ।
ਪਰ ਸੀਐਮ ਮਾਨ ਦੇ ਵੱਲੋਂ ਇਸ ਸਕੀਮ ਦੇ ਵਿੱਚ ਇੱਕ ਸਪੈਸ਼ਲ ਮੈਂਸ਼ਨ ਇਹ ਕੀਤਾ ਗਿਆ ਹੈ ਕਿ ਜੇਕਰ ਕਿਸਾਨ ਚਾਹੁੰਦਾ ਮੇਰੀ ਜ਼ਮੀਨ ਦੇਵਾਂ ਤਾਂ ਹੀ ਉਹ ਦੇ ਸਕਦਾ, ਇਸ ਦੇ ਵਿੱਚ ਧੱਕੇਸ਼ਾਹੀ ਕੋਈ ਨਹੀਂ ਹੋ ਰਹੀ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ
ਤੇ ਰੇਟ ਵੀ ਸ਼ਾਇਦ ਅੱਗੇ ਦੇ ਨਾਲੋਂ ਬਹੁਤ ਜ਼ਿਆਦਾ ਦਿੱਤੇ ਜਾ ਰਹੇ ਆ।
ਬਿਲਕੁਲ।
ਤੇ ਜਨਤਾ ਨੂੰ ਅੱਜ ਉਹ ਵੀ ਦੱਸ ਦਿਓ ਜਿਹੜੇ ਸੋਧ ਕੀਤੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਵੇਲੇ ਸਿਰਫ 20,000 ਰੁਪਏ ਕਿਰਾਇਆ ਮਿਲਦਾ ਸੀ ਉਸ ਜ਼ਮੀਨ ਦਾ, ਉਸ ਨੂੰ ਵਧਾ ਕੇ ਸਾਲਾਨਾ 1 ਲੱਖ ਰੁਪਏ ਕਰ ਦਿੱਤਾ ਗਿਆ ਹੈ।
ਹਾਂ। ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਉਸ ਦੇ ਬਾਰੇ ਜ਼ਰੂਰ ਜਾਣਕਾਰੀ।
1 ਲੱਖ ਰੁਪਏ ਪ੍ਰਤੀ ਏਕੜ ਕਿਸਾਨ ਨੂੰ ਸਾਲਾਨਾ ਕਿਰਾਇਆ ਮੌਜੂਦਾ ਸਰਕਾਰ ਦੇਵੇਗੀ। ਤੇ ਵੱਡੀ ਗੱਲ, ਸਭ ਤੋਂ ਵੱਡੀ ਜਿਹੜੀ ਇਹਦੇ ਚ ਸੋਧ ਇਹ ਕੀਤਾ ਗਿਆ ਹੈ ਕਿ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਸਰਕਾਰ ਜ਼ਮੀਨ ਨਹੀਂ ਲੈ ਜਾਏਗੀ, ਕਿਉਂਕਿ ਕਿਸਾਨ ਨੂੰ ਜੇ ਤੁਸੀਂ ਪੁੱਛੋ, ਜ਼ਮੀਨ ਕਿਸਾਨ ਦੀ ਮਾਂ ਹੁੰਦੀ ਹੈ।
ਬਿਲਕੁਲ ਬਿਲਕੁਲ। ਮਾਂ ਬਿਲਕੁਲ।
ਤਾਂ ਕਰਕੇ ਕੋਈ ਵੀ ਕਿਸਾਨ, ਮਤਲਬ ਹਰ ਕਿਸਾਨ ਨਹੀਂ ਚਾਹੇਗਾ ਵੀ ਹਾਂ, ਹਰ ਕਿਸਾਨ ਇਹ ਸੁਪਨਾ ਨਹੀਂ ਦੇਖਦਾ ਕਿ ਮੇਰੀ ਜ਼ਮੀਨ ਤੇ ਕਦੀ ਲਾਗੇ ਏਅਰਪੋਰਟ ਬਣੇ ਤਾਂ ਮੈਂ ਇਹਨੂੰ ਮਹਿੰਗੇ ਭਾਅ ਤੇ ਵੇਚਾਂ। ਹਰ ਕਿਸਾਨ ਇਹੋ ਜਿਹਾ ਨਹੀਂ ਸੋਚਦਾ।
ਨਹੀਂ ਸਰ, ਬਿਲਕੁਲ ਨਹੀਂ ਵੇਚ,
ਜਿਹੜੀ ਪੁਸ਼ਤੈਨੀ ਜ਼ਮੀਨ ਹੁੰਦੀ ਹੈ ਉਹ ਤਾਂ ਕੋਈ ਵੇਚਦਾ ਹੀ ਨਹੀਂਗਾ। ਤਾਂ ਕਰਕੇ ਇਹ ਬੜਾ ਹੀ ਇੱਕ ਅੱਛਾ ਵਿੱਚ ਫਲੈਕਸੀਬਿਲਿਟੀ ਲਿਆਂਦੀ ਗਈ ਹੈ ਕਿ ਜੇ ਕੋਈ ਕਿਸਾਨ ਆਪਣੀ ਜ਼ਮੀਨ ਐਕਵਾਇਰ ਕਰਵਾਉਣਾ ਚਾਹੁੰਦਾ ਹੈ ਤੇ ਉਹ ਕਰਵਾ ਸਕਦਾ ਹੈ, ਜੇ ਨਹੀਂ ਕਰਵਾਉਣਾ ਚਾਹੁੰਦਾ ਤੇ ਸਰਕਾਰ ਉਹਦੇ ਨਾਲ ਕੋਈ ਜ਼ਬਰਦਸਤੀ ਨਹੀਂ ਕਰ ਸਕਦੀ।
ਧੱਕੇਸ਼ਾਹੀ ਨਹੀਂ ਕਰ। ਜੀ
ਉਹਦੀ ਜ਼ਮੀਨ ਉਹਨੂੰ ਛੱਡ ਕੇ ਬਾਕੀ ਦੂਸਰੀ ਥਾਂ ਤੇ ਜਿਹੜੀ ਡਿਵੈਲਪਮੈਂਟ ਹੈ ਉਹ ਕੱਢੀ ਜਾਏਗੀ। ਇਹਦੇ ਨਾਲ ਇੱਕ ਫਲੈਕਸੀਬਿਲਿਟੀ ਮਿਲਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀ, ਕਿਸਾਨਾਂ ਦੀ ਇੱਕ ਇਮੋਸ਼ਨ ਜੁੜਿਆ ਹੁੰਦਾ ਉਹਨਾਂ ਦੀ ਜ਼ਮੀਨ ਦੇ ਨਾਲ, ਪੁਰਖਿਆਂ ਦੀ ਜ਼ਮੀਨ ਹੁੰਦੀ ਹੈ, ਰਾਈਟ?
ਬਿਲਕੁਲ। ਜ਼ਮੀਨ ਦੇ ਨਾਲ, ਪੁਰਖਿਆਂ ਦੀ ਜ਼ਮੀਨ ਹੁੰਦੀ, ਦਾਦਿਆਂ ਦੀ, ਪੜਦਾਦਿਆਂ ਦੀ।
ਤੇ ਉਹ ਸਾਰੀ ਤੁਸੀਂ ਕੋਈ ਨਹੀਂ ਵੀ ਦੇਣਾ ਚਾਹੁੰਦਾ, ਤੇ ਇਹ ਫਲੈਕਸੀਬਿਲਿਟੀ ਦੇ ਕੇ ਮੈਨੂੰ ਲੱਗਦਾ ਇੱਕ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਮੈਸੇਜ ਸੀਐਮ ਮਾਨ ਨੇ ਦੇਣਾ ਚਾਹਿਆ ਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੀ ਜ਼ਮੀਨ ਦਿਓ, ਜੇ ਤੁਸੀਂ ਨਹੀਂ ਦੇਣਾ ਚਾਹੁੰਦੇ ਤਾਂ ਸਰਕਾਰ ਤੁਹਾਡੇ ਨਾਲ ਕੋਈ ਵੀ ਜ਼ਬਰਦਸਤੀ ਨਹੀਂ ਕਰੇਗੀ।
ਜੀ ਜੀ ਜੀ,
ਦੂਸਰੀ ਗੱਲ ਰਹੀ ਕਿਰਾਏ ਦੀ। ਹੁਣ ਤੁਸੀਂ ਦੇਖੋ, ਤੁਸੀਂ ਕਿਹਾ ਕਿ ਵਿਰੋਧੀ ਧਿਰ ਜਿਹੜੇ ਨੇ ਵਿਰੋਧ ਕਰ ਰਹੇ ਨੇ, ਲਗਾਤਾਰ ਵਿਰੋਧ ਕਰ ਰਹੇ ਨੇ।
ਲਗਾਤਾਰ ਵਿਰੋਧ ਕਰ ਰਹੇ ਨੇ। ਉਹ ਮੁੱਦਾ ਨਹੀਂ ਸਾਨੂੰ ਪਤਾ ਚੱਲ ਪਾ ਰਿਹਾ ਕਿ ਆਖਰਕਾਰ ਵਿਰੋਧ ਹੋ ਕਿਉਂ ਰਿਹਾ ਹੈ।
ਜੀ ਬਿਲਕੁਲ, ਇਸ ਦੇ ਉੱਤੇ ਵੀ ਗੱਲ ਕਰਾਂਗੇ, ਇਸ ਦੇ ਉੱਤੇ ਵੀ ਗੱਲ ਕਰਾਂਗੇ।
ਇੱਕ ਮੁੱਦਾ ਹੋਣਾ ਚਾਹੀਦਾ ਕਿਸੇ ਚੀਜ਼ ਤੇ ਗੱਲਬਾਤ ਕਰਨ ਦੇ ਲਈ, ਵਿਰੋਧ ਕਰਨ ਦੇ ਲਈ। ਜੀ
ਪਹਿਲੇ ਆਪਾਂ ਗੱਲ ਕਰ ਲਈਏ ਕਿ ਇਹ ਜਿਹੜੇ ਵਿਰੋਧ ਕਰ ਰਹੇ ਨੇ, ਜਦੋਂ ਇਹਨਾਂ ਦੀ ਸਰਕਾਰ ਸੀਗੀ ਉਦੋਂ ਕਿਸਾਨਾਂ ਦੀ ਜੋ ਜ਼ਮੀਨ ਐਕਵਾਇਰ ਹੁੰਦੀ ਸੀ, ਤੁਸੀਂ ਕਿਹਾ ਕਿ 20,000 ਰੁਪਏ ਪ੍ਰਤੀ ਏਕੜ, ਉਹ ਵੀ ਕਦੀ ਮਿਲਦਾ ਸੀ, ਕਦੀ ਨਹੀਂ ਮਿਲਦਾ ਸੀ, ਠੀਕ ਹੈ।
ਜੀ ਜੀ, ਕਦੇ ਮਿਲਦਾ ਸੀ, ਕਦੇ ਨਹੀਂ ਮਿਲਦਾ ਸੀ। ਜੀ
ਤੇ ਹੁਣ ਐਟਲੀਸਟ ਉਹਨਾਂ ਨੇ ਕਿਹਾ ਤਾਂ ਹੈ ਕਿ 1 ਲੱਖ ਰੁਪਏ ਪ੍ਰਤੀ ਏਕੜ ਦਿੱਤਾ ਜਾਏਗਾ।
ਬਿਲਕੁਲ
ਜੇ ਨਹੀਂ ਦਿੱਤਾ ਜਾਂਦਾ, ਬਹੁਤ ਸਾਰੇ ਪਲੇਟਫਾਰਮਸ ਨੇ, ਸੋਸ਼ਲ ਮੀਡੀਆ ਦਾ ਯੁੱਗ ਹੈ, ਖਬਰਾਂ ਇਦਾਂ ਵਾਇਰਲ ਹੁੰਦੀਆਂ ਨੇ, ਤੁਸੀਂ ਸਰਕਾਰ ਨੂੰ ਕਿਸੇ ਵੀ ਮੁੱਦੇ ਤੇ ਘੇਰ ਸਕਦੇ ਹੋ।
ਜੀ, ਸਰਕਾਰ ਨੂੰ ਕਹਿ ਸਕਦੇ। ਬਿਲਕੁਲ
ਤੇ ਜੇ ਸਰਕਾਰ ਆਪਣੇ ਵਰਡਸ ਤੇ ਨਹੀਂ ਰਹਿੰਦੀ ਤਾਂ ਕਿਸਾਨ ਜਿਹੜਾ ਐਕੁਜੀਸ਼ਨ ਹੈ ਦਿੱਤੀ ਹੋਈ ਸਰਕਾਰ ਨੂੰ, ਉਹ ਵਾਪਸ ਵੀ ਲੈ ਸਕਦੇ ਨੇ।
ਵਾਪਸ ਲੈ ਲਓ ਤੁਸੀਂ, ਨਾ ਦਿਓ, ਜਿੱਦਾਂ ਫਲੈਕਸੀਬਿਲਿਟੀ ਪਹਿਲਾਂ ਦਿੱਤੀ ਸੀ।
ਬਿਲਕੁਲ ਵਾਪਸ ਲੈ, ਹਾਂ, ਕਿਉਂਕਿ ਟਰਾਂਸਪੇਰੈਂਸੀ ਹੋਏਗੀ।
ਜੀ,
ਜੇ ਨਹੀਂ ਤੁਹਾਡੇ ਖਾਤੇ 'ਚ ਪੈਸੇ ਆਏ ਤਾਂ ਤੁਸੀਂ ਈਜ਼ੀਲੀ ਆਪਣੀ ਜ਼ਮੀਨ ਜਿਹੜੀ ਹੈ ਵਾਪਸ ਲੈ ਸਕਦੇ ਹੋ। ਦੂਸਰੀ ਗੱਲ ਇਹ ਕਿ ਵਿਰੋਧ ਕਰਨ ਵਾਲੀਆਂ ਧਿਰਾਂ ਦੀ ਜੇ ਆਪਾਂ ਗੱਲ ਕਰੀਏ ਤੇ ਸਿਆਸੀ ਪਾਰਟੀਆਂ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੀਆਂ ਨੇ, ਭਾਵੇਂ ਉਹ ਅਕਾਲੀ ਦਲ ਹੈ ਤੇ ਕਾਂਗਰਸ ਹੈ, ਤੇ ਵਿਰੋਧ ਕਰਨ ਦਾ ਇਹਦੇ ਵਿੱਚ ਮੁੱਦਾ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਅਕਾਲੀ ਦਲ ਦੀ ਜੇ ਗੱਲ ਕਰੀਏ, ਅਕਾਲੀ ਦਲ ਚਲੋ ਕਹਿੰਦੇ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਪਾਰਟੀ ਹੈ, ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਕੀਤਾ ਹੈ, ਉਹ ਵੀ ਠੀਕ ਹੈ, ਪਰ ਹੁਣ ਬੇਸਿਕ ਗੱਲ ਜਿਹੜੀ ਇਹ ਹੈ, ਪੰਜਾਬ 'ਚ ਇਰੀਗੇਸ਼ਨ ਦੇ ਲਈ ਲਕਸ਼ੇ ਪਾਣੀ ਹੀ ਨਹੀਂ ਬਚਿਆ, ਕਿਸਾਨ ਪਾਣੀ ਵਾਸਤੇ ਆਪ ਸੜਕਾਂ ਤੇ ਆ ਰਹੇ ਨੇ।
ਕਾਂਗਰਸ ਤੇ ਅਕਾਲੀ ਦਲ। ਜੀ ਬਿਲਕੁਲ, ਨਹਿਰੀ ਪਾਣੀ ਦੀ ਵੀ ਗੱਲ ਕਰਾਂਗੇ, ਕਿਸ ਤਰੀਕੇ ਦੇ ਨਾਲ ਨਹਿਰੀ ਪਾਣੀ ਆਮ ਆਦਮੀ ਪਾਰਟੀ ਦੇ ਵੱਲੋਂ ਪਹੁੰਚਾਇਆ
ਤੇ ਐਗਜ਼ੈਕਟਲੀ, ਤੇ ਜੇ ਉਹਨਾਂ ਦੇ ਵਸੇਵੇਂ ਵਾਸਤੇ, ਜੇ ਉਹਨਾਂ ਦੇ ਪਰਮਨੈਂਟ ਰੋਜ਼ਗਾਰ ਵਾਸਤੇ, ਕਿਉਂਕਿ ਸਰਕਾਰ ਨੇ ਕਿਹਾ ਕਿ ਤੁਹਾਨੂੰ ਉਹਦੇ 'ਚ ਪਲਾਟ ਵੀ ਮਿਲੇਗਾ, ਉਹ ਤੁਸੀਂ ਕਮਰਸ਼ੀਅਲ ਪਲਾਟ ਵੀ ਮਿਲੇਗਾ, ਸ਼ਾਪਸ ਵੀ ਮਿਲਣਗੀਆਂ, ਉਹ ਤੁਸੀਂ ਰੱਖ ਵੀ ਸਕਦੇ ਹੋ, ਆਪਣਾ ਰੈਂਟ ਆਊਟ ਵੀ ਕਰ ਸਕਦੇ ਹੋ, ਤੁਹਾਡੀ ਫ੍ਰੀ will ਹੈ, ਠੀਕ ਹੈ।
ਜੀ ਮਿਲੇਗਾ, ਕਮਰਸ਼ੀਅਲ ਪਲਾਟ ਵੀ ਮਿਲੇਗਾ। ਜੀ ਜੀ ਜੀ, ਰੈਂਟ ਆਊਟ ਵੀ ਕਰ ਸਕਦੇ,
ਤੇ ਜੇ ਉਹਨਾਂ ਦੇ ਵਾਸਤੇ ਇੱਕ ਸਕੀਮ ਇਹੋ ਜਿਹੀ ਲਿਆਂਦੀ ਗਈ ਹੈ ਕਿ ਹੁਣ ਜੇ ਕਿਸਾਨ ਖੇਤੀ ਵੱਲ ਨਹੀਂ ਜਾ ਰਿਹਾ, ਕਿਉਂਕਿ ਆਪਣੇ ਕਿਸਾਨਾਂ ਦੇ 90 80 90% ਬੱਚੇ ਜਿਹੜੇ ਉਹ ਫੋਰਨ ਸੈਟਲਡ ਨੇ, ਠੀਕ ਹੈ, ਜ਼ਮੀਨਾਂ ਦਾ ਮੁੱਲ ਅੱਜ ਜੇ ਮਿਲ ਰਿਹਾ ਹੈ ਤੇ ਜੇ ਕਿਸਾਨ ਉਹਨੂੰ ਦੇ ਦਿੰਦਾ ਹੈ ਸਰਕਾਰ ਨੂੰ, ਤੇ ਉਹ ਕਿਸਾਨ ਵੀ ਫਾਇਦੇ 'ਚ ਰਹੇਗਾ, ਕਿਉਂਕਿ ਹੁਣ ਜਿਹੜੇ ਫੋਰਨ ਜਾ ਚੁੱਕੇ ਹਨ ਬੱਚੇ, ਉਹ ਮੁਸ਼ਕਿਲ ਹੈ ਕਿ ਉਹ ਵਾਪਸ ਆਉਣ।
ਫੋਰਨ ਸੈਟਲ। ਬਿਲਕੁਲ
ਦੂਸਰੀ ਗੱਲ ਇਹ ਕਿ ਜੇ ਉਹ ਚਾਹਣ ਵੀ ਅਸੀਂ ਖੇਤੀ ਕਰੀਏ ਜਾਂ ਫਿਰ ਖੇਤੀ ਦੇ ਦੂਸਰੇ ਟਰਮਸ ਜਿਹੜੇ ਹੁੰਦੇ, ਜਿਹਨੂੰ ਆਪਾਂ ਜੈਵਿਕ ਖੇਤੀ ਕਹਿ ਦਿੰਦੇ, ਆਰਗੈਨਿਕ ਫਾਰਮਿੰਗ ਵੀ, ਉਹ ਇੰਨਾ ਜਲਦੀ ਅਡੈਪਟੇਸ਼ਨ ਉਹਦੀ ਨਹੀਂ ਹੋ ਪਾਏਗੀ, ਕਿਉਂਕਿ ਇਰੀਗੇਸ਼ਨ ਦੀ ਬੜੀ ਵੱਡੀ ਪ੍ਰੋਬਲਮ ਪੰਜਾਬ 'ਚ, ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਨੀਚੇ ਜਾ ਚੁੱਕਿਆ ਹੈ। ਤੇ ਉਸ ਪਾਸੇ ਵੀ ਧਿਆਨ ਦਿੰਦੇ ਹੋਏ ਜੇ ਇੱਕ ਪਾਲਿਸੀ ਲਿਆਂਦੀ ਗਈ ਹੈ ਕਿ ਕਿਸਾਨਾਂ ਦਾ ਰੁਜ਼ਗਾਰ ਕਿੱਦਾਂ ਚੱਲੇਗਾ ਔਰ ਪੰਜਾਬ ਦੀ ਵੀ ਡਿਵੈਲਪਮੈਂਟ ਕਿੱਦਾਂ ਹੋਏਗੀ, ਤੇ ਇਸ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਐਟਲੀਸਟ ਇੱਕ ਸਟਾਰਟ ਦੇਣਾ ਚਾਹੀਦਾ ਵਿਰੋਧੀ ਧਿਰਾਂ ਵੱਲੋਂ ਵੀ ਕਿ ਕਰਕੇ ਦੇਖ ਲੈਂਦੇ ਆ।
ਜੀ। ਵਿਰੋਧ ਇੱਕ ਵਾਰ ਜਦ ਸਕੀਮ ਲਾਗੂ ਹੁੰਦੀ ਹੈ, ਇੱਕ ਵਾਰ ਲਾਗੂ ਹੋਵੇ, ਕਿਸਾਨ ਉਸ ਦੇ ਨਾਲ ਕਿਸ ਤਰੀਕੇ ਦੇ ਨਾਲ ਡੀਲ ਕਰ ਰਹੇ ਨੇ, ਕਿਸਾਨਾਂ ਦੇ ਨਾਲ ਅਫਸਰ ਕਿਸ ਤਰ੍ਹਾਂ ਡੀਲ ਕਰ ਰਹੇ ਨੇ, ਵਿਰੋਧ ਤਾਂ ਉਸ ਤੋਂ ਬਾਅਦ ਦੀ ਗੱਲ ਹੈ।
ਹੂੰ ਹਾਂ ਹੂੰ ਹੂੰ
ਹਾਲੇ ਸਿਰਫ ਅਨਾਉਂਸ ਹੋਇਆ ਤੇ ਵਿਰੋਧੀਆਂ ਦੇ ਵੱਲੋਂ ਇਹ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਹੂੰ
ਪਰ ਮੈਂ ਇੱਕ ਹੋਰ ਗੱਲ ਕਰਨਾ ਚਾਹਾਂਗਾ ਸਿਮਰਨ, ਜਿਵੇਂ ਮੋਹਾਲੀ ਦੇ ਵਿੱਚ ਤੁਹਾਨੂੰ ਪਤਾ ਹੋਵੇਗਾ, 20-25 ਸਾਲ ਪਹਿਲਾਂ ਮੋਹਾਲੀ ਕਿਸ ਤਰੀਕੇ ਦੇ ਨਾਲ ਡਿਵੈਲਪ ਨਹੀਂ ਸੀ ਤੇ ਉਸ ਵੇਲੇ ਅਕਾਲੀਆਂ ਦੀ ਸਰਕਾਰ ਸੀ।
ਹੂੰ
ਅਕਾਲੀ ਦਲ ਦੇ ਵੱਲੋਂ ਬਹੁਤ ਸਾਰੀ ਕਿਆਸਰਾਈਆਂ ਹੁੰਦੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਅਕਾਲੀਆਂ ਨੇ ਮੋਹਾਲੀ ਦੇ ਵਿੱਚ ਜਿਹੜੀਆਂ ਆਪਦੀਆਂ ਆਪਦੀਆਂ ਜ਼ਮੀਨਾਂ ਸੀ, ਉਸ ਤੋਂ ਸੜਕਾਂ ਵੀ ਕੱਢੀਆਂ, ਬਹੁਤ ਮੁਨਾਫਾ ਕਮਾਇਆ।
ਹੂੰ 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 ਹੂੰ
ਤਾਂ ਉਸ ਵੇਲੇ ਇਹੀ ਸੇਮ ਪਾਲਿਸੀ ਜਿਹੜੀ ਚੱਲ ਰਹੀ ਸੀ, ਹਾਲਾਂਕਿ ਇਸ ਦੇ ਵਿੱਚ ਹੁਣ ਅਮੈਂਡਮੈਂਟ ਕੀਤੀ ਗਈ ਹੈ, ਵਾਧਾ ਕੀਤਾ ਗਿਆ, ਪਰ ਓਲਡ ਪਾਲਿਸੀ ਦੇ ਤਹਿਤ ਉਹਨਾਂ ਨੇ ਉਸ ਵੇਲੇ ਵਿਰੋਧ ਕਿਉਂ ਨਹੀਂ ਕੀਤਾ?
ਹੂੰ ਹੂੰ ਬਿਲਕੁਲ।
ਉਸ ਵੇਲੇ ਤਾਂ 20,000 ਰੁਪਏ ਕਿਰਾਇਆ ਦੇ ਰਹੇ ਸੀ, ਪਰ ਹੁਣ ਜੇ ਲੱਖ ਰੁਪਏ ਕਿਰਾਇਆ ਮਿਲ ਰਿਹਾ ਹੈ ਤੇ ਉਸ ਤੇ ਵੀ ਵਿਰੋਧ ਕੀਤਾ ਜਾ ਰਿਹਾ।
ਹਾਂ। ਬਿਲਕੁਲ, ਉਸ ਤੇ ਵੀ ਵਿਰੋਧ ਕੀਤਾ ਜਾ ਰਿਹਾ ਹੈ। ਨਾਲੇ ਗੱਲ ਬਹੁਤ ਵੱਡੀ ਹੈ ਕਿ ਤੁਸੀਂ ਗੱਲ ਕੀਤੀ 10 ਤੋਂ 15 ਸਾਲ ਪਹਿਲੇ ਦੀ, ਉਦੋਂ ਲਕਸ਼ ਇੰਨੀ ਟਰਾਂਸਪੇਰੈਂਸੀ ਨਹੀਂ ਸੀ ਹੁੰਦੀ, ਉਦੋਂ ਤੁਸੀਂ ਇੰਨੀ ਈਜ਼ੀਲੀ RTI ਨਹੀਂ ਸੀ ਲਾ ਸਕਦੇ, ਉਦੋਂ ਇੰਨੀ ਈਜ਼ੀਲੀ ਤੁਹਾਨੂੰ ਹਾਂ, ਮੀਡੀਆ ਜ਼ਿਆਦਾ ਨਹੀਂ ਸੀ, ਸੋਸ਼ਲ ਮੀਡੀਆ ਵੀ ਨਹੀਂ ਸੀਗਾ।
ਜੀ ਬਿਲਕੁਲ, ਮੀਡੀਆ ਜ਼ਿਆਦਾ ਨਹੀਂ ਸੀ ਜੀ, ਸੋਸ਼ਲ ਮੀਡੀਆ
ਔਰ ਤੁਸੀਂ ਗੱਲ ਕੀਤੀ ਉਦੋਂ ਸੀਗੀ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਤੇ ਪੰਜਾਬ 'ਚ ਫਿਰ ਮੀਡੀਆ ਦਾ ਜਿਹੜਾ ਤੁਹਾਨੂੰ ਪਤਾ ਹੀ ਹੈ, ਰਾਈਟ?
ਜੀ, ਬਿਲਕੁਲ ਸਮਝ ਸਕਦੇ ਹਾਂ
ਤੇ ਤਾਂ ਹੀ ਕਰਕੇ ਬਹੁਤ ਸਾਰੀ ਜਿਹੜੀਆਂ ਇਹ ਫੈਕਟਰਸ ਨੇ, ਹਿਡਨ ਫੈਕਟਰਸ ਨੇ, ਤੁਹਾਡੇ ਸਾਡੇ ਵਰਗੇ ਲੋਕਾਂ ਨੂੰ ਪਤਾ ਹੋਏਗਾ, ਬਟ ਸ਼ਾਇਦ ਆਮ ਲੋਕਾਂ ਨੂੰ ਪਤਾ ਨਾ ਹੋਵੇ ਕਿ ਐਦਾਂ ਵੀ ਹੋਇਆ।
ਜੀ।
ਤੇ ਅੱਜ ਉਹੀ ਅਕਾਲੀ ਦਲ ਹੈ, ਉਹਨੂੰ ਅੱਖਾਂ ਤੇ ਇਹੀ ਪਰਦਾ ਪਿਆ ਹੋਇਆ ਜਿਵੇਂ ਕਿ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕੀ ਕੀਤਾ ਹੈ। ਲੇਕਿਨ ਲੋਕ ਵੀ ਹੁਣ ਬੜੇ ਸਮਾਰਟ ਹੋ ਗਏ ਨੇ, ਕਿਉਂਕਿ ਸਾਰਿਆਂ ਦੇ ਫੋਨ ਤੇ ਸਾਰੀ ਚੀਜ਼ਾਂ ਅਵੇਲੇਬਲ ਹੈ, ਕੁਝ ਵੀ ਜੇ ਇਨਫੋਰਮੇਸ਼ਨ ਕੱਢਣੀ ਹੈ ਤੇ ਉਹ ਕੱਢ ਸਕਦੇ ਨੇ।
ਬਿਲਕੁਲ, ਸਰਕਾਰ ਨੇ ਸਾਰਾ ਕੁਝ ਡਿਜੀਟਲ ਕਰ ਦਿੱਤਾ ਹੈ
ਬਿਲਕੁਲ, ਤੇ ਕੋਈ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਕਿਤੇ ਕਦੀ ਵੀ ਲੋਕਾਂ ਨੇ ਜੇ ਕੱਢਣੀ ਹੈ ਤੇ ਉਹ ਗੂਗਲ ਤੇ ਆਰਾਮ ਦੇ ਨਾਲ ਕਿਸੇ ਵੀ ਸਾਲ ਦੀ ਕੋਈ ਵੀ ਇਨਫੋਰਮੇਸ਼ਨ ਨਿਕਲ ਸਕਦੀ ਹੈ। ਤੇ ਉਹ ਹੁਣ ਵਿਰੋਧ ਕਰਨ ਤੋਂ ਇਲਾਵਾ ਉਹਨਾਂ ਕੋਲ ਕੁਝ ਹੋਰ ਬਚਿਆ ਨਹੀਂ ਹੈ ਸ਼ਾਇਦ ਇਸ ਦੇ ਲਈ, ਤੇ ਤਾਂ ਕਰਕੇ ਪਾਰਟੀਆਂ ਜਿਹੜੀਆਂ ਵਿਰੋਧ ਕਰ ਰਹੀਆਂ।
ਕਿਹਾ ਜਾ ਸਕਦਾ। ਤਾਂ ਇਹ ਸੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਅਮੈਂਡਮੈਂਟ ਕਰਕੇ ਇਸ ਦੇ ਵਿੱਚ ਲੋਕਾਂ ਦਾ, ਕਿਸਾਨਾਂ ਦਾ ਫਾਇਦਾ ਕੀਤਾ ਗਿਆ। ਤਾਂ ਕਿਸਾਨਾਂ ਦੀ ਜ਼ਮੀਨ ਦੇ ਉਹਨਾਂ ਨੂੰ ਰੇਟ ਵੀ ਵੱਧ ਮਿਲਣਗੇ ਤੇ ਜਿਹੜੇ ਲੋਕ ਉੱਥੇ ਜ਼ਮੀਨਾਂ ਖਰੀਦਣਗੇ ਉਹਨਾਂ ਨੂੰ ਸਰਕਾਰੀ ਭਾਅ ਤੇ, ਕੋਈ ਵੀ ਪ੍ਰਾਈਵੇਟ ਕਲੋਨੀ ਵਾਲਾ ਆਪਣੀ ਮਰਜ਼ੀ ਦੇ ਨਾਲ ਉਹ ਪਲਾਟ ਕੱਟ ਕੇ ਉਹ ਜ਼ਮੀਨ ਦੇ ਪੈਸੇ ਨਹੀਂ ਲਗਾ ਸਕਦਾ, ਸਰਕਾਰੀ ਭਾਅ ਲੱਗਣਗੇ। ਤੇ ਕਿਸਾਨ ਵੀ ਜਿਹੜੇ ਨੇ ਇਸ ਸਕੀਮ ਦੇ ਨਾਲ ਕਿਤੇ ਨਾ ਕਿਤੇ ਖੁਸ਼ ਨੇ, ਪਰ ਵਿਰੋਧੀ ਪਾਰਟੀਆਂ ਦੇ ਵੱਲੋਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਗੁੰਮਰਾਹ ਵੀ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਦੇ ਉੱਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਮੀਟਿੰਗ ਵੀ ਕੀਤੀ ਗਈ ਸੀ, ਮੀਟਿੰਗ ਦੇ ਵਿੱਚ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀ ਉਸ ਦੇ ਵਿੱਚ ਚਰਚਾ ਹੋਈ।
ਹੂੰ ਹੂੰ ਹੂੰ।
ਹਾਲਾਂਕਿ ਉਹ ਮੁੱਦਾ ਬਾਅਦ ਦੇ ਵਿੱਚ ਅਸੀਂ ਕਦੇ ਡਿਸਕਸ ਕਰ ਲਾਂਗੇ। ਅੱਜ ਦੇ ਲਈ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।